ਸੋਚੋ, ਜੇ ਘਰ ਦੀ ਛੱਤ ਪਾਉਂਦੇ ਸਮੇਂ ਸੀਮਿੰਟ ਵਿੱਚ ਬਰਫ਼ ਦੇ ਟੁਕੜੇ ਪਾ ਦਿੱਤੇ ਜਾਣ ਤਾਂ ਕੀ ਹੋਵੇਗਾ? ਇਹ ਗੱਲ ਸੁਣਨ 'ਚ ਥੋੜ੍ਹੀ ਜਿਹੀ ਅਜੀਬ ਲੱਗਦੀ ਹੈ, ਪਰ ਕੰਸਟਰਕਸ਼ਨ ਫੀਲਡ ਵਿੱਚ ਕੁਝ ਵੱਡੀਆਂ ਕੰਪਨੀਆਂ ਇਹ ਕੰਮ ਕਰਦੀਆਂ ਨੇ। ਕੀ ਕਾਰਨ ਹੋ ਸਕਦਾ ਹੈ, ਦੇਖਦੇ ਹਾਂ ਵੀਡੀਓ ਵਿੱਚ। ਜਦੋਂ ਗਰਮੀਆਂ ਦੇ ਮੌਸਮ ਵਿੱਚ ਛੱਤ ਪਾਈ ਜਾਂਦੀ ਹੈ, ਕੰਕਰੀਟ ਬਹੁਤ ਤੇਜ਼ੀ ਨਾਲ ਸੁੱਕ ਜਾਂਦੀ ਹੈ। ਜੇ ਕੰਕਰੀਟ ਜਲਦੀ ਹਾਰਡ ਹੋ ਜਾਵੇਗੀ ਤਾਂ ਕਰੈਕ ਪੈਣ ਦਾ ਖਤਰਾ ਵੱਧ ਜਾਂਦਾ ਹੈ। ਉੱਥੇ ਹੀ ਫਿਰ ਆਈਸ ਕਿਊਬ ਹੈਲਪ ਕਰਦੇ ਨੇ ਕਿ ਇਹ ਕੰਕਰੀਟ ਨੂੰ ਠੰਡਾ ਰੱਖਦੇ ਨੇ ਤੇ ਹਾਈਡਰੇਸ਼ਨ ਪ੍ਰੋਸੈਸ ਸਲੋ ਕਰਦੇ ਨੇ, ਜਿਸ ਨਾਲ ਸਲੈਬ ਮਜ਼ਬੂਤ ਬਣਦੀ ਹੈ ਤੇ ਕਰੈਕ ਆਉਣ ਦੇ ਚਾਂਸ ਬਹੁਤ ਘੱਟ ਜਾਂਦੇ ਨੇ। ਇਹ ਟੈਕਨੀਕ foreign countries 'ਚ ਜ਼ਿਆਦਾ ਯੂਜ਼ ਹੁੰਦੀ ਹੈ, ਪਰ ਇੰਡੀਆ ਵਿੱਚ ਅਜਿਹੀਆਂ ਗੱਲਾਂ ਬਹੁਤ ਰੇਅਰ ਨੇ। ਜੇ ਫਿਊਚਰ ਵਿੱਚ ਇਹ ਸਿਸਟਮ ਪੰਜਾਬ ਵਿੱਚ ਆ ਗਿਆ ਤਾਂ ਕੁਆਲਿਟੀ ਵਿੱਚ ਬਹੁਤ ਜ਼ਿਆਦਾ ਫਰਕ ਪੈ ਸਕਦਾ ਹੈ। ਕੀ ਤੁਸੀਂ ਸੋਚ ਸਕਦੇ ਹੋ ਕਿ ਆਪਣੇ ਘਰ ਦੀ ਛੱਤ ਪਾਉਂਦੇ ਟਾਈਮ ਆਈਸ ਕਿਊਬ ਯੂਜ਼ ਹੋਣ? ਕਮੈਂਟ ਕਰਕੇ ਆਪਣੀ ਸੋਚ ਬਾਰੇ ਜ਼ਰੂਰ ਦੱਸਿਓ। ਹੋਰ ਇੱਦਾਂ ਦੀਆਂ ਜਾਣਕਾਰੀ ਵੀਡੀਓ ਲਈ ਸਾਡੇ ਚੈਨਲ Brick by Brick ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।